ਸਤ ਸੰਗਤ ਵਿੱਚ ਆਉਣ ਦਾ ਮਕਸਦ ਹੀ ਇਹ ਹੈ, ਸਤ ਸੰਗਤ ਵਿੱਚ ਆਉਣ ਦਾ ਮਕਸਦ ਹੀ ਇਹ ਹੈ, ਇੱਥੋਂ ਜਿਹੜੀਆਂ ਕੁਰੀਤੀਆਂ ਨੇ ਉਹ ਸਾਡੇ ਜੀਵਨ ਵਿੱਚੋਂ ਦੂਰ ਹੁੰਦੀਆਂ ਨੇ, ਜਿਹੜੇ ਸਾਡੇ ਜੀਵਨ ਦੇ ਭੁਲੇਖੇ ਨੇ ਉਹ ਸਾਡੇ ਜੀਵਨ ਵਿੱਚੋਂ ਦੂਰ ਹੁੰਦੇ ਨੇ। ਸਤ ਸੰਗਤ ਵਿੱਚ ਆਉਣਾ ਤੇ ਗੁਰੂ ਇਤਿਹਾਸ, ਗੁਰਬਾਣੀ ਵਿਚਾਰ ਇਹ ਸਰਵਣ ਕਰਨੀ ਬੜੀ ਲਾਜ਼ਮੀ ਹੈ। ਜੇ ਆਏ ਸਤ ਸੰਗ ਵਿੱਚ ਕੁਛ ਵੀ ਸਰਵਣ ਨਾ ਕੀਤਾ ਤੇ ਫਿਰ ਖਾਲੀ ਆਏ ਸੀ ਤੇ ਖਾਲੀ ਮੁੜ ਗਏ। ਇੱਕ ਅੱਜ ਸਮਾਜ ਵਿੱਚ ਨਾ ਬੜਾ ਵੱਡਾ ਭੁਲੇਖਾ ਜਿਹਾ ਪਿਆ ਹੋਇਆ ਹੈ। ਸ਼ਾਇਦ ਇਹ ਸੰਗਤਾਂ ਨੂੰ ਭੰਬਲ ਭੂਸੇ ਵਿੱਚ ਪਾਉਣ ਵਾਲੀ ਸ਼ਾਇਦ ਪਤਾ ਨਹੀਂ ਗੱਲ ਹੈ, ਜਿਹੜੀ ਸਮਾਜ ਵਿੱਚ ਬੜੀ ਵੱਡੀ ਇੱਕ ਆਪਸ ਵਿੱਚ ਇੱਕ ਟਕਰਾਅ ਬਣਿਆ ਹੋਇਆ ਹੈ। ਮਾਸ ਦੇ ਬਾਰੇ ਬੜੇ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ। ਮਾਸ ਖਾਣਾ ਚਾਹੀਦਾ ਹੈ, ਝਟਕਾ ਖਾਣਾ ਚਾਹੀਦਾ ਹੈ, ਹਲਾਲ ਨਹੀਂ ਖਾਣਾ ਚਾਹੀਦਾ, ਆਪਣੇ ਹੱਥ ਨਾਲ ਬਣਾ ਕੇ ਖਾਓ। ਔਰ ਕਈ ਜਗ੍ਹਾ ਤਾਂ ਇਸ ਤਰ੍ਹਾਂ ਵੀ ਜ਼ਿਕਰ ਆਉਂਦਾ ਵੀ ਗੁਰੂ ਅੰਗਦ ਦੇਵ ਮਹਾਰਾਜ ਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਵੀ ਮਾਸ ਖਾਧਾ। ਪਰ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਜਾਂ ਤਾਂ ਸਿੱਖ ਕੌਮ ਦੇ ਵਿੱਚ ਆਪਸ ਵਿੱਚ ਇੱਕ ਟਕਰਾਓ ਪੈਦਾ ਕਰਨ ਦਾ ਇਹ ਕਿਸੇ ਦਾ ਕੋਝਾ ਯਤਨ ਹੋਵੇ, ਪਰ ਜੇ ਗੁਰੂ ਸਾਹਿਬਾਨ ਦੇ ਜੀਵਨ ਨੂੰ ਪੜ੍ਹੀਏ, ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਨੇ, ਉਹਨਾਂ ਦੇ ਜਿਹੜੇ ਉਪਦੇਸ਼ ਨੇ, ਉਹਨਾਂ ਨੂੰ ਗਹਿਰਾਈ ਦੇ ਨਾਲ ਸਮਝਣ ਤੇ ਸੋਚਣ ਦੀ ਗੱਲ ਕਰੀਏ, ਉਹਨਾਂ ਨੂੰ ਸੁਣੀਏ, ਤੇ ਉੱਥੋਂ ਪਤਾ ਲੱਗਦਾ ਵੀ ਅਸਲ ਵਿੱਚ ਇਹ ਮਾਸ ਦਾ ਜਿਹੜਾ ਹੈ, ਇਹ ਰੌਲਾ ਕੀ ਹੈ, ਖਾਣਾ ਹੈ, ਨਹੀਂ ਖਾਣਾ। ਸਮਾਜ ਵਿੱਚ ਬੜਾ ਵੱਡਾ ਇਹ ਇੱਕ ਵਿਸ਼ਾ ਬਣਿਆ ਹੋਇਆ ਹੈ। ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੀਵਨ ਦੀ ਇੱਕ ਗਾਥਾ ਬੜੀ ਪਿਆਰੀ, ਉੱਥੋਂ ਸਾਨੂੰ ਸਮਝ ਆਏਗੀ ਵੀ ਜਿਹੜਾ ਇਹ ਮਾਸ ਹੈ ਨਾ, ਇਹਦੇ ਪਿੱਛੇ ਅਸਲ ਮਕਸਦ ਕੀ ਹੈ, ਅਸਲ ਕਾਰਨ ਕੀ ਹੈ। ਇਹ ਵਿਚਾਰ ਕਰਾਂਗੇ ਅੱਗੇ ਚੱਲ ਕੇ, ਪਰ ਇੱਕ ਟੂਕ ਮਾਤਰ ਥੋੜਾ ਜਿਹਾ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਜੀਵਨ ਦੀ, ਜਿੱਥੋਂ ਸਾਨੂੰ ਪਤਾ ਲੱਗਦਾ ਵੀ ਮਾਸ ਖਾਣਾ ਹੈ ਜਾਂ ਨਹੀਂ ਖਾਣਾ। ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਗੋਇੰਦਵਾਲ ਸਾਹਿਬ ਗਏ ਨਾ, ਗੋਇੰਦਵਾਲ ਸਾਹਿਬ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਸੇਵਾ ਨਿਭਾ ਰਹੇ ਸੀ ਤੇ ਉੱਥੇ ਡਿਊਟੀ ਲੱਗੀ ਸੀ ਗੁਰੂ ਅਮਰਦਾਸ ਮਹਾਰਾਜ ਜੀ ਦੀ। ਤੇ ਗੁਰੂ ਅੰਗਦ ਦੇਵ ਮਹਾਰਾਜ ਜਦੋਂ ਉੱਥੇ ਗਏ, ਉੱਥੋਂ ਮੁੜਦਿਆਂ ਹੋਇਆਂ ਜਦੋਂ ਵੀ ਗੁਰੂ ਸਾਹਿਬਾਨ ਕਿਤੇ ਜਾਂਦੇ ਸੀ, ਬੇਅੰਤ ਸੰਗਤਾਂ ਉਹਨਾਂ ਦੇ ਨਾਲ ਹੁੰਦੀਆਂ ਸੀ। ਤੇ ਜਦੋਂ ਗੋਇੰਦਵਾਲ ਸਾਹਿਬ ਤੋਂ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਮੁੜੇ ਤੇ ਹੁਣ ਵੀ ਬਹੁਤ ਸੰਗਤਾਂ ਸਤਿਗੁਰੂ ਦੇ ਨਾਲ ਨੇ। ਰਸਤੇ ਵਿੱਚ ਚੱਲਦਿਆਂ ਚੱਲਦਿਆਂ ਇੱਕ ਸੀਹਾਂ ਉੱਪਲ ਉਹ ਮਿਲਿਆ ਗੁਰੂ ਅੰਗਦ ਦੇਵ ਮਹਾਰਾਜ ਜੀ। ਜ਼ਿਕਰ ਆਉਂਦਾ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਵੀ ਉਹਦੇ ਕੋਲ 100 ਬੱਕਰਾ ਸੀ। ਹੁਣ ਲਈ ਜਾਂਦਾ ਇਕੱਠੇ ਕਰਕੇ। ਹੁਣ ਉਹਨੇ ਦੇਖਿਆ ਵੀ ਕੋਈ ਮਹਾਂਪੁਰਖ ਆ ਰਹੇ ਨੇ, ਕਿਉਂਕਿ ਆਪਣੇ ਆਪਣਾ ਨਜ਼ਰੀਆ ਹੁੰਦਾ ਹੈ, ਜਿਹੜਾ ਕਦੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਚਰਨਾਂ 'ਚ ਗਿਆ ਹੀ ਨਹੀਂ, ਦਰਸ਼ਨ ਹੀ ਨਹੀਂ ਕੀਤੇ, ਸੰਗਤ ਬਹੁਤ ਹੈ ਨਾਲ, ਤੇ ਉਹਨੇ ਇਹੀ ਕਹਿਣਾ ਨਾ ਕੋਈ ਸੰਤ ਮਹਾਂਪੁਰਖ ਹੋਣਗੇ। ਉਹਨੇ ਸਤਿਕਾਰ ਸਮਝ ਕੇ ਤੇ ਮੱਥਾ ਟੇਕਿਆ ਗੁਰੂ ਅੰਗਦ ਦੇਵ ਮਹਾਰਾਜ ਜੀ। ਜਦੋਂ ਮੱਥਾ ਟੇਕਿਆ ਤੇ ਸਤਿਗੁਰੂ ਰੁਕੇ, ਕਹਿਣ ਲੱਗੇ ਬਈ ਕੀ ਨਾਂ ਤੇਰਾ? ਕਹਿੰਦਾ ਜੀ ਮੇਰਾ ਨਾਮ ਸੀਹਾ, ਤੇ ਲੋਕ ਮੈਨੂੰ ਸੀਹਾ ਉੱਪਲ ਕਹਿੰਦੇ ਨੇ। ਤੇ ਸਤਿਗੁਰੂ ਕਹਿੰਦੇ ਨੇ ਇਹ ਬੱਕਰੇ ਜਿਹੜੇ ਤੂੰ ਲਈ ਫਿਰਦਾ ਇਹ ਪਾਲਣ ਵਾਸਤੇ, ਕਿਉਂਕਿ ਗੁਰੂ ਤਾਂ ਦਿਲਾਂ ਦੀਆਂ ਬੁੱਝਣ ਵਾਲੇ ਨੇ, ਸਾਰਾ ਪਤਾ ਸੀ, ਪਰ ਇੱਕ ਸਿੱਖਿਆ ਦੇਣ ਦਾ ਢੰਗ, ਇੱਕ ਤਰੀਕਾ ਸੀ। ਇਹ ਬੱਕਰੇ ਤੂੰ ਪਾਲਣ ਵਾਸਤੇ ਰੱਖੇ ਨੇ? ਕਹਿੰਦਾ ਨਹੀਂ ਸਤਿਗੁਰੂ, ਮੇਰੇ ਘਰ ਇੱਕ ਲੜਕੇ ਦਾ ਜਨਮ ਹੋਇਆ ਕੁਝ ਸਮਾਂ ਪਹਿਲਾਂ, ਤੇ ਸਾਡੇ ਰੀਤੀ ਰਿਵਾਜਾਂ ਅਨੁਸਾਰ ਉਹਦਾ ਹੁਣ ਮੁੰਡਨ ਕਰਨਾ ਹੈ। ਇਹ ਨਾ ਸਨਾਤਨ ਧਰਮ ਦੇ ਵਿੱਚ ਕੀ ਹੁੰਦਾ ਹੈ, ਜਦੋਂ ਬੱਚਾ ਥੋੜਾ ਵੱਡਾ ਹੋ ਜਾਂਦਾ ਹੈ ਨਾ, ਕਈ ਜਗ੍ਹਾ ਤੇ 5 ਸਾਲ, ਕਈ ਜਗ੍ਹਾ 3 ਸਾਲ, ਕਈ ਜਗ੍ਹਾ 7 ਜਾਂ 8 ਸਾਲ ਵੀ, ਅੱਡੋ ਅੱਡੀ ਇਲਾਕਿਆਂ ਦੇ ਜਿਹੜੇ ਰਿਵਾਜ ਨੇ, ਉਹਨਾਂ ਦੇ ਕੇਸ ਕੱਟੇ ਜਾਂਦੇ ਨੇ। ਹੁਣ ਕੇਸ ਕੱਟ ਲਏ ਤੇ ਹਿੰਦੂ ਧਰਮ ਦੇ ਵਿੱਚ ਇਹਦਾ ਪ੍ਰਵੇਸ਼ ਹੋ ਗਿਆ, ਮੁੰਡਨ ਕਰ ਦਿੱਤਾ। ਤੇ ਹੁਣ ਉਹਦਾ ਮੁੰਡਨ ਹੈ ਜੀ, ਤੇ ਜਦੋਂ ਮੁੰਡਨ ਹੋਣਾ ਹੈ ਉਦੋਂ ਬਹੁਤ ਰਿਸ਼ਤੇਦਾਰ, ਭੈਣ ਭਰਾ, ਸਾਕ ਸੰਬੰਧੀ ਸਾਰਿਆਂ ਨੇ ਇਕੱਠੇ ਹੋਣਾ। ਤੇ ਸਤਿਗੁਰੂ ਕਹਿੰਦੇ ਨੇ ਮੈਂ ਤੈਨੂੰ ਕਹਿੰਦਾ ਬੱਕਰੀਆਂ ਰੱਖੀਆਂ ਨੇ, ਤੂੰ ਕਹਿੰਦਾ ਮੁੰਡਨ। ਕਹਿੰਦਾ ਸੱਚੇ ਪਾਤਸ਼ਾਹ ਇਹ ਜਿੰਨੇ ਬੱਕਰੇ ਨੇ ਇਹ ਸਾਰੇ ਦੇ ਸਾਰੇ ਮਾਰ ਕੇ ਇਹਨਾਂ ਦਾ ਮਾਸ ਬਣਾ ਕੇ ਮੈਂ ਉਹਨਾਂ ਨੂੰ ਖਵਾਉਣਾ ਹੈ। ਗੁਰੂ ਅੰਗਦ ਦੇਵ ਮਹਾਰਾਜ ਬੜੇ ਹੈਰਾਨ ਹੋਏ, ਕਹਿੰਦੇ ਵੀ ਤੂੰ ਮਾਸ ਖਵਾਏਗਾ ਜਿਨ੍ਹਾਂ ਨੂੰ, ਉਹ ਤੈਨੂੰ ਕੀ ਦੇ ਕੇ ਜਾਣਗੇ?
ਕਹਿੰਦਾ ਜੀ ਇਹ ਸ਼ਗਨ ਹੀ ਹੁੰਦਾ ਹੈ, ਕੋਈ ਕੁਛ ਦੇ ਜਾਂਦਾ ਬੱਚੇ ਨੂੰ, ਕੋਈ ਕੁਛ ਦੇ ਜਾਂਦਾ। ਤੇ ਸਤਿਗੁਰੂ ਕਹਿੰਦੇ ਨੇ ਬੱਚੇ ਦਾ ਅਜੇ ਤੂੰ ਮੁੰਡਨ ਕਰਨਾ, ਥੋੜੇ ਦਿਨਾਂ ਦਾ ਜਾਂ ਥੋੜੇ ਸਾਲਾਂ ਦਾ, ਉਹ ਜੋ ਕੁਝ ਵੀ ਦੇ ਕੇ ਜਾਏਗਾ ਉਹ ਬੱਚੇ ਦੇ ਕਿਹੜੇ ਕੰਮ ਹੈ? ਉਹ ਕਹਿੰਦਾ ਜੀ ਉਹ ਚਲੋ ਘਰ ਵਿੱਚ ਇਸ ਤਰ੍ਹਾਂ ਲੈਣ ਦੇਣ ਜਾਂ ਬਣਿਆ ਹੋਇਆ ਹੈ, ਜਦੋਂ ਕਿਸੇ ਦੇ ਬੱਚਾ ਹੁੰਦਾ ਅਸੀਂ ਦੇ ਆਉਂਦੇ, ਸਾਡੇ ਹੁੰਦਾ ਕੋਈ ਹੋਰ ਦੇ ਆਉਂਦਾ। ਤੇ ਸਤਿਗੁਰੂ ਕਹਿੰਦੇ ਨੇ ਬੱਚੇ ਦੇ ਕੰਮ ਦੀ ਕੋਈ ਚੀਜ਼ ਨਹੀਂ, ਉਹਨੇ ਨਹੀਂ ਵਰਤਣਾ ਕੁਝ ਵੀ, ਸਾਰਾ ਤੁਸੀਂ ਖਾਣਾ ਹੈ। ਉਹ ਕਹਿੰਦਾ ਜੀ ਇਸ ਤਰ੍ਹਾਂ ਚੱਲਦਾ ਹੀ ਆਉਂਦਾ। ਸਤਿਗੁਰੂ ਨੇ ਇੱਕ ਬੜੀ ਬਾ ਕਮਾਲ ਗੱਲ ਕਹੀ, ਕਹਿਣ ਲੱਗੇ ਓ ਸੀਹਿਆ, ਤੇਰੇ ਘਰ ਔਲਾਦ ਪੈਦਾ ਹੋਈ ਔਰ ਲੜਕਾ ਪੈਦਾ ਹੋਇਆ, ਇਹ ਉਸ ਵਾਹਿਗੁਰੂ ਨਿਰੰਕਾਰ ਦੀ ਕਿਰਪਾ ਦੇ ਨਾਲ ਇਹ ਲੜਕਾ ਤੇਰੇ ਘਰ ਆਇਆ, ਉਹਨੇ ਭੇਜਿਆ। ਉਹ ਕਹਿੰਦਾ ਹਾਂਜੀ ਇਹ ਤਾਂ ਮਾਲਕ ਦੀ ਕਿਰਪਾ ਹੋਈ ਹੈ। ਤੇ ਸਤਿਗੁਰੂ ਕਹਿੰਦੇ ਜਿੰਨੀ ਵੀ ਇਹ ਮਖਲੂਕਾਤ ਹੈ ਨਾ, ਸਾਰੀ ਕਰਤੇ ਪੁਰਖ ਦੀ ਹੈ ਔਰ ਆਪਣੀ ਮਖਲੂਕਾਤ ਨਾਲ ਬੜਾ ਪਿਆਰ ਕਰਦਾ ਹੈ। ਇਹ ਜਿਹੜੇ ਬੱਕਰੇ ਤੂੰ ਵੱਢ ਕੇ ਖਵਾਉਣੇ ਨੇ ਨਾ, ਇਹ ਵੀ ਉਹਦੀ ਕਿਰਤ ਹੈ ਪਰਮੇਸ਼ਰ ਦੀ। 100 ਜਿਹੜਾ ਬੱਕਰਾ ਇਹ ਵੀ ਕਿਸੇ ਮਾਂ ਦਾ ਪੁੱਤ ਹੈ। ਤੇਰੇ ਘਰ ਇੱਕ ਪੁੱਤ ਪੈਦਾ ਹੋਇਆ ਨਾ, 100 ਮਾਵਾਂ ਦੇ 100 ਪੁੱਤ ਤੂੰ ਕਤਲ ਕਰਨੇ ਨੇ ਔਰ ਉਹਨਾਂ ਦਾ ਮਾਸ ਤੂੰ ਆਪਣੇ ਰਿਸ਼ਤੇਦਾਰਾਂ ਨੂੰ ਖਵਾਉਣਾ ਜਿਨ੍ਹਾਂ ਨੇ ਬੱਚੇ ਵਾਸਤੇ ਕੁਝ ਵੀ ਨਹੀਂ ਕਰਨਾ। ਚੇਤੇ ਰੱਖੀ ਸੀਹਿਆ, 100 ਮਾਵਾਂ ਦੀ ਬਦ ਦੁਆ ਤੇਰੇ ਬੱਚੇ ਨੂੰ ਲੱਗਣੀ ਹੈ ਔਰ ਇਹਨਾਂ 100 ਮਾਵਾਂ ਦਾ ਲੇਖਾ ਤੂੰ ਦਰਗਾਹ 'ਚ ਭੁਗਤਾ ਨਹੀਂ ਸਕੇਗਾ, ਚੇਤੇ ਰੱਖੀ। ਜੇ ਤੇ ਲੇਖਾ ਦੇ ਦੇਗਾ ਤੇ ਫੇਰ ਤੇ ਜੋ ਮਰਜ਼ੀ ਕਰ ਲੈ। 100 ਬੱਕਰੇ ਦੀ 100 ਮਾਂ ਨੂੰ ਜਵਾਬ ਦੇਣਾ ਪੈਣਾ ਦਰਗਾਹ ਵਿੱਚ ਜਾ ਕੇ। 100 ਮਾਵਾਂ ਦੇ ਪੁੱਤ ਮਰਵਾ ਕੇ ਤੂੰ ਇੱਕ ਪੁੱਤ ਦੀ ਖੁਸ਼ੀ ਕਰਨੀ ਚਾਹੁੰਦਾ ਹੈ, ਤੇਰੇ ਪੁੱਤ ਦੀ ਜ਼ਿੰਦਗੀ ਵਿੱਚ ਕਦੇ ਸੁੱਖ ਨਹੀਂ ਆਏਗਾ, ਕੰਡੇ ਬੀਜ ਰਿਹਾ ਆਪਣੀ ਔਲਾਦ ਦੇ ਰਸਤੇ ਦੇ ਵਿੱਚ। ਸੀਹਾ ਬੜਾ ਡਰਿਆ, ਕਹਿਣ ਲੱਗਾ ਜੀ ਸਾਨੂੰ ਸੋਝੀ ਨਹੀਂ, ਸਾਨੂੰ ਮੱਤ ਨਹੀਂ, ਕਿਰਪਾ ਕਰੋ ਫਿਰ ਮੈਂ ਕੀ ਕਰਾਂ। ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ ਨੇ ਜਿਹੜੇ ਤੁਹਾਡੇ ਰਿਸ਼ਤੇਦਾਰ ਆਉਣੇ ਨੇ, ਸਾਕ ਸੰਬੰਧੀ ਯਾਰ ਮਿੱਤਰ ਆਉਣੇ ਨੇ, ਨਗਰ ਵਾਸੀ ਜਿਸ ਨੇ ਵੀ ਆਉਣਾ ਹੈ, ਉਹਨਾਂ ਦੀ ਸੇਵਾ ਤੂੰ ਸਾਦਾ ਭੋਜਨ ਛਕਾ ਕੇ ਵੀ ਕਰ ਸਕਦਾ ਹੈ।
ਸਾਦਾ ਭੋਜਨ ਛਕਾ ਕੇ ਵੀ ਕਰ ਸਕਦਾ ਹੈ। ਜ਼ਰੂਰੀ ਨਹੀਂ ਵੀ ਕਿਸੇ ਜਿਉਂਦੇ ਜਾਗਦੇ ਜੀਵ ਦਾ ਕਤਲ ਕਰਕੇ, ਜਿਹੜਾ ਤੁਰ ਸਕਦਾ ਹੈ, ਜਿਹੜਾ ਬੋਲ ਸਕਦਾ ਹੈ, ਉਹ ਕਿਸੇ ਵੀ ਆਵਾਜ਼ ਵਿੱਚ ਬੋਲੇ, ਲੇਕਿਨ ਬੋਲਦਾ ਹੈ। ਆਪਾਂ ਕਹਿੰਦੇ ਆ ਨਾ ਬੋਲਣਾ ਨਹੀਂ ਆਉਂਦਾ ਜਾਨਵਰਾਂ ਨੂੰ। 100 ਜਾਨਵਰ ਦੇ ਵਿੱਚ ਕੋਈ ਮਾਂ ਤੇ ਪੁੱਤ, ਚਾਹੇ ਪਸ਼ੂ ਹੀ ਹੈ, ਪਸ਼ੂ ਮਾਂ ਤੇ ਪਸ਼ੂ ਦਾ ਜਿਹੜਾ ਪੁੱਤ, ਉਸ ਮਾਂ ਦਾ ਪਸ਼ੂ ਪੁੱਤ, ਜੇ ਉਹ ਕਦੇ 100 ਬੱਚਿਆਂ ਚੋਂ ਬੋਲੇਗਾ ਤੇ ਮਾਂ ਉਹਦੀ ਆਵਾਜ਼ ਪਛਾਣਦੀ ਹੈ, ਮੇਰੇ ਪੁੱਤ ਦੀ ਆਵਾਜ਼ ਹੈ, ਪਤਾ ਹੈ ਉਹਨਾਂ ਨੂੰ। ਤੇ ਐਸੇ ਬੋਲ ਸਕਣ ਵਾਲੇ, ਤੁਰਨ ਫਿਰਨ ਵਾਲੇ, ਜਿਨ੍ਹਾਂ ਦੇ ਵਿੱਚ ਜੀਵਨ ਹੈ ਔਰ ਮੂਵਮੈਂਟ ਕਰ ਸਕਦੇ ਨੇ, ਤੁਰ ਫਿਰ ਸਕਦੇ ਨੇ, ਉਹ ਦੁੱਖ ਤੇ ਸੁੱਖ ਨੂੰ ਮਹਿਸੂਸ ਕਰ ਸਕਦੇ ਨੇ। ਕਈ ਦਾਲ ਸਬਜ਼ੀਆਂ ਦਾ ਜ਼ਿਕਰ ਕਰਦੇ ਨੇ, ਦਾਲ ਸਬਜ਼ੀਆਂ ਵਿੱਚ ਜੀਵਨ ਹੈ, ਪਰ ਉਹ ਦੁੱਖ ਤੇ ਸੁੱਖ ਨੂੰ, ਕਸ਼ਟ ਨੂੰ ਉਹ ਮਹਿਸੂਸ ਨਹੀਂ ਕਰ ਸਕਦੇ, ਨਹੀਂ ਕਰ ਸਕਦੇ। ਕਈ ਕਹਿੰਦੇ ਜੋ ਦਰਖਤ ਕੱਟਦੇ ਆ ਉਹਦੇ ਵਿੱਚੋਂ ਵੀ ਪਾਣੀ ਨਿਕਲਦਾ ਹੈ। ਪਾਣੀ ਨਿਕਲਣਾ ਕਿਉਂਕਿ ਧਰਤੀ ਚੋਂ ਪਾਣੀ ਜਦੋਂ ਆਉਂਦਾ ਨਾ, ਉਹਦੀਆਂ ਨਸਾਂ ਦੇ ਨਾੜਾਂ ਦੇ ਵਿੱਚੋਂ ਦੀ, ਜਾਂ ਆਪਾਂ ਜਿਹਨੂੰ ਕਹਿੰਦੇ ਨੇ ਥੱਲੇ ਜੜ੍ਹਾਂ ਹੁੰਦੀਆਂ ਤੇ ਰੁੱਖ ਦੇ ਵਿੱਚ ਨਾੜਾਂ ਹੁੰਦੀਆਂ ਨੇ, ਜਾਂ ਇੱਕ ਬਹੁਤ ਮਹੀਨ ਜਿਹੜਾ ਨਾ ਉਹ ਪਾਣੀ ਲੈ ਕੇ ਜਾਣ ਵਾਸਤੇ ਪਰਮੇਸ਼ਰ ਨੇ ਸਿਸਟਮ ਬਣਾਇਆ, ਉਹਦੇ ਵਿੱਚੋਂ ਪਾਣੀ ਉੱਪਰ ਨੂੰ ਜਾਂਦਾ ਪੱਤਿਆਂ ਵਾਸਤੇ। ਜਦੋਂ ਕੱਟਾਂਗੇ, ਹੁਣ ਥੱਲਿਓਂ ਪਾਣੀ ਆਉਣਾ ਬੰਦ ਹੋ ਗਿਆ ਤੇ ਜਿਹੜਾ ਉੱਪਰ ਹੈ ਉਹ ਫਿਰ ਆਪਣੇ ਆਪ ਹੀ ਥੱਲੇ ਆਉਣਾ ਹੈ। ਤੇ ਲੋਕ ਕਹਿੰਦੇ ਨੇ ਉਹਦੇ ਵੀ ਉਹ ਵੀ ਰੋਂਦਾ ਹੈ। ਰੋਂਦਾ ਨਹੀਂ, ਉਹ ਇੱਕ ਸਿਸਟਮ ਹੈ, ਜਿਹੜਾ ਪਾਣੀ ਉੱਪਰ ਨੂੰ ਜਾਂਦਾ ਹੈ, ਉਦੋਂ ਕੱਟਣ ਦੇ ਨਾਲ ਪਾਣੀ ਫੇਰ ਵਾਪਸ ਹੋ ਜਾਂਦਾ, ਤੋਂ ਬਾਹਰ ਨਿਕਲਣਾ ਸ਼ੁਰੂ ਹੋ ਜਾਂਦਾ। ਪਰ ਜਿਹੜਾ ਜੀਵ ਹੈ, ਜਿਹਦੇ ਅੰਦਰ ਬਲੱਡ ਚੱਲਦਾ ਹੈ, ਹੁਣ ਉਹਨੂੰ ਮਾਰ ਕੇ ਖਾਣਾ, ਸੀਹਿਆਂ ਕਿੱਥੇ ਲੇਖਾ ਦੇਵੇਗਾ? ਘਬਰਾਇਆ, ਪੁੱਛਿਆ ਤੇ ਸਤਿਗੁਰੂ ਨੇ ਕਿਹਾ ਸਾਦਾ ਭੋਜਨ ਬਣਾ, ਉਹ ਤਿਆਰ ਕਰਕੇ ਛਕਾ, ਫੇਰ ਪੁੰਨ ਤੈਨੂੰ ਵੀ ਲੱਗੇਗਾ ਤੇ ਤੇਰੇ ਬੱਚੇ ਨੂੰ ਵੀ ਲੱਗੇਗਾ, ਫੇਰ ਅਸੀਸਾਂ ਮਿਲਣਗੀਆਂ। ਇਹਨਾਂ 100 ਬੱਕਰੇ ਦੀ 100 ਮਾਂ ਦੀਆਂ ਅਸੀਸਾਂ ਤੈਨੂੰ ਲੱਗਣਗੀਆਂ। ਬੜਾ ਡਰਿਆ, ਉਹ ਬੱਕਰਾ ਜਿਹੜਾ ਸੀ ਉਹ ਖੁੱਲਾ ਛੱਡ ਦਿੱਤਾ, ਘਰ ਚਲਿਆ ਗਿਆ ਤੇ ਬੜੇ ਸਾਦੇ ਤਰੀਕੇ ਨਾਲ ਸਾਦਾ ਭੋਜਨ ਬਣਾ ਕੇ ਸਾਰਿਆਂ ਨੂੰ ਛਕਾਇਆ। ਆਪਣੇ ਬੱਚੇ ਦਾ ਮੁੰਡਨ ਤਾਂ ਕਰਵਾ ਲਿਆ, ਜ਼ਿਕਰ ਆਉਂਦਾ ਇਤਿਹਾਸ ਵਿੱਚ, ਕਈ ਕਹਿੰਦੇ ਵੀ ਮੁੰਡਨ ਨਹੀਂ ਕਰਾਇਆ, ਕਰਾਇਆ ਸੀ, ਪਰ ਜਦੋਂ ਫਿਰ ਐਸੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸੰਗਤ ਕਰਨ ਦੇ ਨਾਲ ਉਹਨਾਂ ਦੇ ਮੁਬਾਰਕ ਬਚਨ ਜਦੋਂ ਕੰਨਾਂ 'ਚ ਪਏ, ਅੰਦਰ ਇੱਕ ਨਾ ਬੜੀ ਵੱਡੀ ਹਲਚਲ ਪੈਦਾ ਹੋ ਗਈ। ਹੁਣ ਘਰ ਉਹਦਾ ਜੀ ਨਹੀਂ ਲੱਗਦਾ। ਫਿਰ ਮੁੜ ਕੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਇਆ, ਕਹਿਣ ਲੱਗਾ ਜੀ ਕਿਰਪਾ ਕਰੋ ਮੈਨੂੰ ਆਪਣਾ ਸਿੱਖ ਬਣਾ ਲਓ।
ਤੇ ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ ਨੇ, ਦੇਖ ਲੈ, ਕੱਲ੍ਹ ਨੂੰ ਕੋਈ ਹੋਰ ਮੁੰਡਨ ਕਰਾਉਣਾ ਪਿਆ, ਫੇਰ ਤੂੰ ਉਹੀ ਕੰਮ ਕਰੇਂਗਾ। ਹੱਥ ਜੋੜੇ, ਕਹਿਣ ਲੱਗਾ, ਸੱਚੇ ਪਾਤਸ਼ਾਹ, ਤੁਸੀਂ ਮੈਨੂੰ ਸੁਮੱਤ ਦਿੱਤੀ ਹੈ, ਤੁਸੀਂ ਕਿਰਪਾ ਕਰਕੇ ਮੈਨੂੰ ਪਾਪ ਕਰਮ ਕਰਨ ਤੋਂ ਬਚਾ ਲਿਆ, ਮੇਰੇ ਤੇ ਕਿਰਪਾ ਕਰੋ। ਤੇ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨੂੰ ਸਿੱਖੀ ਵਿੱਚ ਪ੍ਰਵੇਸ਼ ਕਰਵਾਇਆ, ਸ੍ਰੀ ਜਪਜੀ ਸਾਹਿਬ ਨਾਲ ਜੋੜਿਆ, ਵਾਹਿਗੁਰੂ ਨਾਲ ਜੋੜਿਆ, ਨਿਰੰਕਾਰ ਦੇ ਨਾਲ ਜੋੜਿਆ। ਤੇ ਹੁਣ ਇੱਥੇ ਨਾ ਕਈ ਇਹ ਪ੍ਰਮਾਣ ਜਾਂ ਇਹ ਵਿਚਾਰਾਂ ਪੇਸ਼ ਕਰਦੇ ਨੇ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਵੀ ਸ਼ਿਕਾਰ ਖੇਡਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ ਕਈਆਂ ਜੀਵਾਂ ਦਾ ਸ਼ਿਕਾਰ ਕੀਤਾ। ਹੁਣ ਜਿਹੜਾ ਗੁਰੂ ਸਾਹਿਬ ਕੰਮ ਕਰਦੇ ਨੇ, ਜੋ ਉਹ ਕਰ ਸਕਦੇ ਨੇ ਜਾਂ ਉਹਨਾਂ ਨੇ ਜੋ ਕੀਤਾ, ਉਹ ਸਾਡੇ ਅੰਦਰ ਤਾਕਤ ਨਹੀਂ ਅਸੀਂ ਉਹ ਕਰ ਜਾਈਏ। ਕਿਸੇ ਵੀ ਮਹਾਂਪੁਰਖ ਦਾ ਜੀਵਨ ਦੇਖੀਏ ਨਾ, ਜਾਂ ਕਿਸੇ ਗੁਰੂ ਦਾ ਜੀਵਨ ਦੇਖੀਏ, ਉਹਦਾ 1% ਸਾਨੂੰ ਨਜ਼ਰ ਆਉਂਦਾ ਤੇ 99% ਜਿਹੜਾ ਉਹ ਗੁਪਤੀ ਕਿਰਪਾ ਕਰੀ ਜਾਂਦੇ ਨੇ। ਹੁਣ ਇੱਕੋ ਹੀ ਮਿਸਾਲ ਹੈ, ਜਦੋਂ ਮੂਲੇ ਦਾ ਉਧਾਰ ਸਹੇ ਦੀ ਜੋਨ ਵਿੱਚ ਉਹ ਕੀਤਾ ਨਾ, ਤਾਂ ਕੀਤਾ ਤੇ ਸ਼ਿਕਾਰ ਹੀ ਸੀ ਨਾ, ਕੀਤਾ ਤੇ ਸ਼ਿਕਾਰ ਸੀ, ਪਰ ਉਹ ਸ਼ਿਕਾਰ ਦੇ ਪਿੱਛੇ ਉਹਦੀ ਮੁਕਤੀ ਸੀ, ਉਹਨੂੰ ਮੁਕਤ ਕਰਨਾ ਸੀ। ਇਸੇ ਤਰ੍ਹਾਂ ਹੁਣ ਜਿਹੜਾ ਬਾਜ ਦੇ ਕੋਲੋਂ ਇੱਕ ਤਿੱਤਰ ਦਾ ਸ਼ਿਕਾਰ ਕਰਵਾਇਆ, ਉਹ ਵੀ ਇੱਕ ਹਿਸਾਬ ਕਿਤਾਬ ਲੇਖਾ ਭੁਗਤਾਉਣਾ ਸੀ ਨਾ। ਤੋ ਇਹ ਜੋ ਸਤਿਗੁਰੂ ਕਰ ਸਕਦੇ ਨੇ, ਉਹ ਸਾਡੇ ਅੰਦਰ ਉਹ ਤਾਕਤ ਨਹੀਂ ਵੀ ਅਸੀਂ ਉਹ ਕੁਝ ਕਰ ਜਾਈਏ। ਉਹਨਾਂ ਨੇ ਕਈਆਂ ਦਾ ਉਧਾਰ ਕੀਤਾ, ਕਈਆਂ ਦਾ ਲੇਖਾ ਭੁਗਤਾਇਆ, ਕਈਆਂ ਦਾ ਲੈਣ ਦੇਣ ਪੂਰਾ ਕਰਵਾਇਆ। ਸਾਡੇ ਅੰਦਰ ਇੰਨੀ ਤਾਕਤ ਹੈ? ਬੰਦਾ ਤੇ ਆਪਣਾ ਹੀ ਲੈਣ ਦੇਣ ਪੂਰਾ ਨਹੀਂ ਕਰ ਸਕਦਾ, ਚਾਹੇ ਉਹ ਲੈਣ ਦੇਣ ਸਮਾਜਿਕ ਹੋਵੇ ਤੇ ਚਾਹੇ ਉਹ ਸਤਿਗੁਰੂ ਨਿਰੰਕਾਰ ਦੇ ਪ੍ਰਤੀ ਹੋਵੇ। ਤੇ ਅਸੀਂ ਉਹ ਕੰਮ ਆਪਣੀ ਜੀਭ ਦਾ ਰਸ ਲੈਣ ਵਾਸਤੇ ਗੁਰੂਆਂ ਦੇ ਜਿਹੜੇ ਕੀਤੇ ਹੋਏ ਕਰਮ ਨੇ, ਉਹਨਾਂ ਦੀਆਂ ਕਮਾਈਆਂ ਨੇ, ਉਹਨਾਂ ਦਾ ਜੋ ਹੈ ਬਹਾਨਾ ਬਣਾ ਕੇ ਅਸੀਂ ਆਪਣੀ ਜੀਭ ਦੇ ਰਸ ਨੂੰ ਪੂਰਾ ਕਰ ਲੈਂਦੇ ਹਾਂ। ਤੇ ਕੀ ਕੱਲਾ ਸ਼ਿਕਾਰ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ, ਗੁਰੂ ਹਰਗੋਬਿੰਦ ਪਾਤਸ਼ਾਹ ਨੇ? ਸਮਾਜ ਨੂੰ ਸਿੱਧੇ ਰਸਤੇ ਤੇ ਲੈ ਕੇ ਆਉਣ ਵਾਸਤੇ, ਭੁੱਲਿਆਂ ਹੋਇਆਂ ਨੂੰ ਮਾਰਗ ਤੇ ਲਿਆਉਣ ਵਾਸਤੇ, ਲੋਕਾਈ ਦੇ ਭਲੇ ਵਾਸਤੇ ਸਾਰਾ ਜੀਵਨ ਉਹਨਾਂ ਨੇ ਮਹਾਨ ਕਿਰਪਾ ਕੀਤੀ। ਲੋਕਾਂ ਵਿੱਚ ਜਾ ਕੇ ਗੁਰਬਾਣੀ ਦਾ ਪ੍ਰਚਾਰਨਾ, ਪ੍ਰਸਾਰਨਾ, ਧਰਮ ਦੇ ਨਾਲ ਜੋੜਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਸਰਬੰਸ ਕੁਰਬਾਨ ਕਰਨਾ।
ਉਹ ਕਰਮ ਨਹੀਂ ਫਿਰ ਸਾਨੂੰ ਨਜ਼ਰ ਆਉਂਦੇ, ਉਹ ਕਿਉਂ ਨਹੀਂ ਕਰਦੇ? ਉਹ ਵੀ ਕਰਿਆ ਕਰੀਏ। ਬਸ ਇੱਕੋ ਹੀ ਕੰਮ ਹੈ ਸਾਡੇ ਕੋਲ, ਬਸ ਮਾਸ ਖਾਣਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ਼ਿਕਾਰ ਖੇਡਿਆ, ਸਾਰੇ ਕਰਮ ਕਰੀਏ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਲੇ, ਜਾਂ ਫਿਰ ਆਪਣੇ ਮਤਲਬ ਦੇ, ਜਿਹੜਾ ਸਾਡੇ ਮਤਲਬ ਦਾ ਕਰ ਲਓ, ਤੇ ਜਿਹੜਾ ਸਮਾਜ ਦੇ ਭਲੇ ਵਾਸਤੇ ਹੈ, ਅੰਮ੍ਰਿਤ ਵੇਲੇ ਨਿਤਨੇਮ ਵਾਸਤੇ ਹੈ। ਸਾਹਿਬਜ਼ਾਦਾ ਜੰਗ ਵਿੱਚ ਜੂਝ ਰਿਹਾ ਹੈ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਰਸਾ ਦੇ ਕੰਢੇ ਤੇ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਸਾ ਜੀ ਦੀ ਵਾਰ ਸਰਵਣ ਕਰ ਰਹੇ ਨੇ। ਉਹ ਕਿਉਂ ਨਹੀਂ ਕਰਦੇ? ਇੱਥੋਂ ਪਤਾ ਲੱਗਦਾ ਵੀ ਅਸੀਂ ਕੇਵਲ ਤੇ ਕੇਵਲ ਆਪਣੀ ਜੀਭ ਦਾ ਸਵਾਦ ਰੱਖਿਆ ਹੋਇਆ, ਸਾਨੂੰ ਉਹ ਚੀਜ਼ ਚਾਹੀਦੀ ਹੈ, ਬਹਾਨੇ ਬਣਾ ਲੈ। ਜੇ ਕੋਈ ਗੁਰੂ ਘਰ ਸਤਸੰਗ ਹੈ, ਧਰਮ ਦਾ ਕੋਈ ਕਾਰਜ ਹੋ ਰਿਹਾ ਹੈ, ਘਰ ਦੇ ਕੰਮ ਛੱਡ ਕੇ ਕੋਈ ਤੁਰਦਾ ਹੈ? ਕੋਈ ਨਹੀਂ ਤੁਰਦਾ। ਪਹਿਲ ਘਰ ਦੇ ਕੰਮ ਨੂੰ ਹੈ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਹਿਲ ਧਰਮ ਨੂੰ ਦਿੱਤੀ ਹੈ। ਅਸੀਂ ਉਹ ਕਿਉਂ ਨਹੀਂ ਅਪਣਾਉਂਦੇ? ਇਸ ਲਈ ਕੇਵਲ ਐਵੇਂ ਹੀ ਮਾਸ ਜਿਹੜਾ ਉਹ ਖਾਣ ਦੇ ਉੱਤੇ ਇੰਨਾ ਰੌਲਾ ਪਾਇਆ ਹੋਇਆ ਸੀ, ਖਾ ਸਕਦੇ ਆ, ਗੁਰੂਆਂ ਨੇ ਖਾਧਾ, ਗੁਰੂਆਂ ਨੇ ਤੇ ਭਾਈ ਬੜਾ ਕੁਛ ਕੀਤਾ, ਫਿਰ ਉਹ ਵੀ ਆਪਾਂ ਕਰਮ ਕਰੀਏ। ਜੇ ਮਾੜਾ ਸਾਡੀ ਨਜ਼ਰ ਅਨੁਸਾਰ ਅਸੀਂ ਕਹਿੰਦੇ ਇਹ ਮਾੜਾ ਹੈ, ਤੇ ਗੁਰੂ ਦੀ ਜਿਹੜੀ ਸੋਚ ਸਮਝ ਹੈ, ਮੈਂ ਮਾਸ ਦੀ ਗੱਲ ਨਹੀਂ ਕਰਦਾ, ਹੋਰ ਜਿਹੜੇ ਕਰਮ ਨੇ, ਕਈ ਵਾਰ ਬੰਦਾ ਬਾਰਿਸ਼ ਨੂੰ ਮਾੜੀ ਕਹਿ ਦਿੰਦਾ, ਕਈ ਵਾਰ ਗਰਮੀ ਨੂੰ ਮਾੜਾ ਕਹਿ ਦਿੰਦਾ, ਕਈ ਵਾਰ ਸਰਦੀ ਨੂੰ ਮਾੜਾ ਕਹਿ ਦਿੰਦਾ। ਪਰਮੇਸ਼ਰ ਦੀ ਸੋਚ ਜਿਹੜੀ ਹੈ, ਉਹਦੀ ਜਿਹੜੀ ਕਿਰਪਾ ਹੈ, ਉਹਦੀ ਕਿਰਪਾ ਦਾ ਜਿਹੜਾ ਦਾਇਰਾ ਹੈ, ਉਹ ਅਸੀਂ ਨਹੀਂ ਸਮਝ ਸਕਦੇ। ਉਹ ਕਿਹੜਾ ਕਰਮ ਮੇਰੇ ਪਾਤਸ਼ਾਹ ਕਿਉਂ ਕਰਵਾ ਰਹੇ ਨੇ, ਹਨੇਰੀ ਆਉਂਦੀ ਕਿਉਂ ਕਰਵਾ ਰਹੇ, ਇਹ ਵੀ ਕਿਤੇ ਸਮਾਂ ਬਣਿਆ ਆਪਾਂ ਵਿਚਾਰ ਕਰਾਂਗੇ ਵੀ ਹਨੇਰੀ ਆਉਂਦੀ ਹੈ, ਉਹ ਕਿਉਂ ਆਉਂਦੀ ਹੈ, ਬਹੁਤ ਜ਼ਿਆਦਾ ਬਾਰਿਸ਼ ਪੈਂਦੀ ਹੈ, ਕਿਉਂ ਪੈਂਦੀ ਹੈ, ਅਸੀਂ ਉਸ ਦੇ ਵਾਸਤੇ ਰੋਕਣ ਵਾਸਤੇ ਬੇਨਤੀ ਕਰਨੀ ਹੈ ਜਾਂ ਨਹੀਂ ਕਰਨੀ। ਅਸੀਂ ਨਹੀਂ ਸਮਝ ਸਕਦੇ ਉਸ ਕਰਤੇ ਪੁਰਖ ਦੀਆਂ ਰਹਿਮਤਾਂ ਨੂੰ। ਸੋ ਇਸ ਲਈ ਇਹ ਜਿਹੜਾ ਮਾਸ ਦਾ ਰੌਲਾ ਹੈ ਨਾ ਜੀ, ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕੇਵਲ ਇੱਕੋ ਹੀ ਇਹ ਸਾਖੀ ਸੁਣ ਲਈਏ ਨਾ, ਤੇ ਸੱਚ ਜਾਣਿਓ ਅਸੀਂ ਇਸ ਪਾਪ ਕਰਮ ਕਰਨ ਤੋਂ ਬਚ ਜਾਵਾਂਗੇ। ਗੁਰੂ ਕੀ ਕਰ ਗਏ, ਉਹ ਉਹਨਾਂ ਦੀਆਂ ਰਹਿਮਤਾਂ ਨੇ। ਉਹ ਸਾਨੂੰ ਕਿਤੇ ਵੀ ਉਪਦੇਸ਼ ਕਰਕੇ ਨਹੀਂ ਗਏ ਵੀ ਤੁਸੀਂ ਮਾਸ ਖਾਓ। ਕਿਸੇ ਇਤਿਹਾਸ ਵਿੱਚ ਜ਼ਿਕਰ ਨਹੀਂ ਆਉਂਦਾ ਵੀ ਸਤਿਗੁਰੂ ਨੇ ਕਿਹਾ ਮਾਸ ਖਾਓ। ਤੇ ਹੋਰ ਬਹੁਤ ਕੁਝ ਉਹਨਾਂ ਦਾ ਉਪਦੇਸ਼ ਹੈ, ਨਿਤਨੇਮ ਕਰੋ, ਨਾਮ ਜਪੋ, ਸੇਵਾ ਕਰੋ, ਸਿਮਰਨ ਕਰੋ, ਸਤਸੰਗ ਵਿੱਚ ਜਾਓ।
ਬੜੀ ਕਿਰਪਾ ਉਹਨਾਂ ਨੇ ਕੀਤੀ। ਸੋ ਉਹ ਕਰਮ ਅਸੀਂ ਸਾਰੇ ਛੱਡ ਦਿੱਤੇ ਨੇ, ਬਸ ਕੇਵਲ ਮਾਸ ਤੱਕ ਅਸੀਂ ਸੀਮਤ ਰਹਿ ਗਏ। ਇਸ ਵਾਸਤੇ ਇਸ ਭੁਲੇਖੇ ਵਿੱਚ ਕਦੇ ਨਾ ਰਹੀਏ ਵੀ ਕਿਸੇ ਵੀ ਰੂਪ ਵਿੱਚ ਕਿਸੇ ਵੀ ਤਰ੍ਹਾਂ ਦੇ ਨਾਲ ਮਾਸ ਨੂੰ ਖਾਣਾ ਹੈ। ਬਹੁਤ ਉਹ ਮਜਬੂਰੀਆਂ ਵੀ ਆ ਕਈ ਜਗ੍ਹਾ। ਅਨੰਦਪੁਰ ਸਾਹਿਬ ਦਾ ਕਿਲ੍ਹਾ ਕਿੱਡੀ ਵੱਡੀ ਉੱਥੇ ਮਜਬੂਰੀ ਸੀ, ਹੁਣ ਸਾਡੀ ਦੱਸੋ ਅੱਜ ਕੀ ਮਜਬੂਰੀ? ਉੱਥੇ ਕਿਸੇ ਵੀ ਤਰ੍ਹਾਂ ਦੇ ਭੋਜਨ ਦਾ ਪ੍ਰਬੰਧ ਨਹੀਂ, ਮਜਬੂਰੀਆਂ ਸੀ ਉੱਥੇ। ਬੜਾ ਕੁਝ ਉੱਥੇ ਹੋਰ ਕੁਝ ਵੀ ਛਕਣਾ ਪੈਂਦਾ। ਵਕਤ ਵਿਚਾਰੇ ਸੋ ਬੰਦਾ ਹੋਏ, ਗੁਰਬਾਣੀ ਹੈ। ਪਰ ਅੱਜ ਵਕਤ ਨਹੀਂ, ਅੱਜ 36 ਪ੍ਰਕਾਰ ਦੇ ਭੋਜਨ, ਬੜਾ ਸੌਖਾ ਤੇ ਬੜਾ ਆਨੰਦ ਦਾ ਜੀਵਨ ਅਸੀਂ ਬਤੀਤ ਕਰ ਰਹੇ ਹਾਂ। ਫਿਰ ਵੀ ਪਤਾ ਨਹੀਂ ਕਿਉਂ ਇਸ ਮਾੜੇ ਜਿਹੜੇ ਕਰਮ ਨੇ ਇਹਨਾਂ ਨੂੰ ਕਰੀ ਜਾ ਰਹੇ। ਇਸ ਵਾਸਤੇ ਪਿਆਰਿਓ, ਕਿਸੇ ਦਾ ਕਤਲ ਕਰਕੇ, ਕਿਸੇ ਦੀ ਜਾਨ ਲੈ ਕੇ, ਕਿਸੇ ਦੇ ਜੀਵਨ ਨੂੰ ਖਤਮ ਕਰਕੇ ਆਪਣਾ ਜੀਵਨ ਚਲਾਉਣਾ ਕਿਸੇ ਵੀ ਪਾਸੇ ਇਹ ਧਰਮ ਦਾ ਕਰਮ ਨਹੀਂ ਕਹਿ ਸਕਦੇ। ਕਿਤੇ ਵੀ ਗੁਰੂ ਦੀ ਖੁਸ਼ੀ ਨਹੀਂ, ਕਿਤੇ ਵੀ ਗੁਰੂ ਦੀ ਬਖਸ਼ਿਸ਼ ਨਹੀਂ। ਬੜੇ ਕਰਮ ਅਸੀਂ ਇਸ ਤਰ੍ਹਾਂ ਕਰਦੇ ਹਾਂ ਤੇ ਬਾਅਦ ਵਿੱਚ ਕੋਈ ਜੇ ਸਾਡੇ ਜੀਵਨ ਵਿੱਚ ਕੋਈ ਔਖੀ ਘੜੀ ਆਉਂਦੀ ਹੈ ਤੇ ਉਲਾਂਭਾ ਅਸੀਂ ਪਰਮੇਸ਼ਰ ਨੂੰ ਦਿੰਦੇ ਹਾਂ। ਕਦੇ ਸੋਚਿਆ ਨਹੀਂ ਵੀ ਇਹ ਜਿਹੜੀ ਔਖੀ ਘੜੀ ਆਈ ਹੈ ਮੇਰੇ ਕਰਕੇ ਆਈ ਹੈ, ਮੈਂ ਪਾਪ ਕੀਤੇ ਨੇ, ਮੈਂ ਬੜੇ ਵੱਡੇ ਮਾੜੇ ਕਰਮ ਕੀਤੇ ਨੇ। ਇਸ ਲਈ ਮਾੜੇ ਕਰਮਾਂ ਤੋਂ ਬਚੀਏ, ਇਸ ਭੁਲੇਖੇ ਤੋਂ ਦੂਰ ਹੋਈਏ। ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਕਿਰਪਾ ਕਰ ਦਿੱਤੀ ਕਿ ਮਾਸ ਖਾਣਾ ਜਾਂ ਕਿਸੇ ਜੀਵ ਨੂੰ ਮਾਰਨਾ, ਉਹਦੀ ਹੱਤਿਆ ਕਰਨੀ ਬੜਾ ਵੱਡਾ ਪਾਪ ਹੈ, ਇਹਦਾ ਲੇਖਾ ਦੇਣਾ ਪਏਗਾ।